ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਪੰਜਾਬ ਫੇਰੀ ਤੋਂ ਬਾਅਦ ਬੜੀਆਂ ਚਰਚਾਵਾਂ ਚੱਲ ਰਹੀਆਂ ਕਿ ਦੂਜੇ ਤੇ ਦੋਸ਼ ਲੱਗ ਰਹੇ ਨੇ ਕਿ ਪੈਸਾ ਘਟ ਰਿਹਾ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਬੀਜੇਪੀ ਦੇ ਨੁਮਾਇंदे ਕਹਿ ਰਹੇ ਵੀ 12000 ਕਰੋੜ ਰੁਪਏ ਪੰਜਾਬ ਸਰਕਾਰ ਕੋਲ ਐਸਡੀਆਰਐਫ ਦਾ ਪਿਆ ਹੈ ਉਹ ਖਰਚ ਕਿਉਂ ਨਹੀਂ ਕੀਤਾ ਜਾ ਰਿਹਾ ਇਸ ਵੱਲ ਦੀ ਕਈ ਪੱਤਰਕਾਰਾਂ ਵੱਲੋਂ ਕਈ ਲੋਕਾਂ ਵੱਲੋਂ ਮੈਨੂੰ ਵੀ ਇਹ ਪੁੱਛਿਆ ਗਿਆ ਵੀ ਤੁਸੀਂ ਇਹ ਹੈ ਕੀ ਐਸ ਡੀ ਆਰ ਐਫ ਇਹਦੇ ਬਾਰੇ ਸਾਨੂੰ ਜਿਹੜਾ ਚੰਨ ਪਾਓ ਸੋ ਇਸ ਲਈ ਮੈਂ ਦੱਸਣਾ ਚਾਹੁੰਦਾ ਵੀ ਇਹ ਜੋ ਐਸ ਡੀ ਆਰ ਐਫ ਹੈ ਇਹ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਕਹਿੰਦੇ ਆ ਇਹ ਜੋ ਵਿੱਤ ਕਮਿਸ਼ਨ ਹੈ ਜਿਹੜਾ 5 ਸਾਲ ਤੋਂ ਬਾਅਦ ਬਣਦਾ ਹੁੰਦਾ ਹੈ ਜਿਹੜਾ ਸੂਬੇ ਤੇ ਕੇਂਦਰ ਸਰਕਾਰ ਦੇ ਵਿੱਚ ਐਜੂਕੇਸ਼ਨ ਕਰਦਾ ਵੀ ਕਿੰਨਾ ਕਿੰਨਾ ਪੈਸਾ ਜਿਹੜਾ ਸੈਂਟਰਲ ਫੰਡਸ ਦਾ ਕੇਂਦਰ ਸਰਕਾਰ ਰੱਖੇਗੀ ਕਿੰਨਾ ਇਨਵੋਲਵ ਹੋਏਗਾ ਸੂਬਿਆਂ ਨੂੰ ਉਸੇ ਤਹਿਤ ਇਹਦੇ ਵਿੱਚ ਵੀ ਇੱਕ ਸਪੈਸ਼ਲ ਰਿਜ਼ਰਵ ਫੰਡ ਬਣਾਇਆ ਜਾਂਦਾ ਜਿਹਨੂੰ SDRF ਕਹਿੰਦੇ ਆ ਇਹ ਸੂਬਿਆਂ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ ਤੇ ਜਦ ਵੀ ਕੋਈ ਆਪਤਾ ਆਵੇ ਜਾਂ ਕੋਈ ਐਸੀ ਘਟਨਾ ਡਿਜ਼ਾਸਟਰ ਹੋਵੇ ਤਾਂ ਉਦੋਂ ਇਮੀਡੀਏਟ ਰੀਲੀਫ ਵਾਸਤੇ ਪੈਸਾ ਖਰਚਿਆ ਜਾਂਦਾ ਇਹ ਜਿਹੜੀ ਕੇਂਦਰ ਸਰਕਾਰ ਵੱਲੋਂ ਤੇ ਜਿਹੜਾ ਹੈ ਵਿੱਤ ਕਮਿਸ਼ਨ ਵੱਲੋਂ ਇਹਦੇ ਵਾਸਤੇ ਹਰ ਜਿਹੜਾ ਹੈ ਮਾਪਦੰਡ ਰੱਖੇ ਗਏ ਨੇ ਹਰ ਕੰਮ ਦੇ ਵਾਸਤੇ ਤੇ ਮਾਪਦੰਡ ਸਾਰੇ ਦੇਸ਼ ਵਾਸਤੇ ਇੱਕੋ ਹੀ ਨੇ ਜੇ ਫਸਲ ਮਰਦੀ ਹੈ ਤਾਂ ਉਹਦਾ ਪੂਰੀ ਫਸਲ ਦਾ ਮੁਆਵਜ਼ਾ ਕਿੰਨਾ ਦੇਣਾ ਹੈ ਅੱਧੀ ਫਸਲ ਦਾ ਕਿੰਨਾ ਦੇਣਾ ਹੈ ਸੜਕਾਂ ਦੀ ਮੁਰੰਮਤ ਵਾਸਤੇ ਕਿੰਨਾ ਖਰਚਾ ਕਰਨਾ ਹੈ ਕੋਈ ਪਸ਼ੂ ਜਾਨਵਰ ਮਰਦੇ ਨੇ ਉਹਦਾ ਕੀ ਮੁਆਵਜ਼ਾ ਦੇਣਾ ਹੈ ਤੇ ਜੋ ਹੋਰ ਵੀ ਜਿਹੜਾ ਬਹੁਤ ਲੈਵਲ ਤੇ ਮਕਾਨ ਜੇ ਨੁਕਸਾਨ ਹੁੰਦੇ ਨੇ ਨੁਕਸਾਨ ਮਕਾਨ ਟਹਿ ਜਾਂਦੇ ਨੇ ਉਹਦਾ ਕੀ ਮੁਆਵਜ਼ਾ ਦੇਣਾ ਸਾਰਾ ਕੁਝ ਇਹਦੇ ਵਿੱਚ ਹੈ ਪਰ ਉਹਨਾਂ ਰਾਸ਼ੀ ਜਿਹੜੀ ਨਿਸ਼ਚਿਤ ਰਾਸ਼ੀ ਹੈ ਉਹੀ ਦਿੱਤੀ ਜਾ ਸਕਦੀ ਹੈ ਉਸ ਤੋਂ ਵੱਧ ਨਹੀਂ ਦਿੱਤੀ ਜਾ ਸਕਦੀ ਅਤੇ ਇੱਕ ਰੀਵਰਵਲਿੰਗ ਫੰਡ ਹੁੰਦਾ ਹੈ ਰੀਵਰਵਲਿੰਗ ਫੰਡ ਦਾ ਮਤਲਬ ਹੈ ਵੀ ਜਿੰਨਾ ਵੀ ਪੈਸਾ ਸੂਬਾ ਸਰਕਾਰ ਖਰਚੇਗੀ ਉਹਦੀ ਐਨਓਸੀ ਦੇਣ ਤੋਂ ਬਾਅਦ ਉਹਨੇ ਹੀ ਪੈਸਾ ਦੁਬਾਰੇ ਉਹ ਖਾਤੇ ਚ ਆ ਜਾਵੇ ਮਤਲਬ ਇਹਦੀ ਕੋਈ ਲਿਮਟ ਨਹੀਂ ਹੁੰਦੀ ਜਿੰਨਾ ਨੁਕਸਾਨ ਹੋਇਆ ਉਹਨਾਂ ਸਰਕਾਰ ਜਿਹੜੀ ਹੈ ਸੂਬੇ ਦੀ ਖਰਚ ਸਕਦੀ ਹੈ ਪਰ ਜੇ ਕੋਈ ਜਿਹੜੇ ਦਿੱਤੇ ਮਾਪਦੰਡ ਨੇ ਜਿੰਨਾ ਪੈਸਾ ਇੱਕ ਚੀਜ਼ ਤੇ ਖਰਚ ਸਕਦੇ ਉਹ ਸੂਬਾ ਸੰਗਾਵੰਦੂ ਵਧ ਦੇਣਾ ਚਾਹੁੰਦੀ ਹੈ ਤਾਂ ਆਪਦੇ ਫੰਡ ਚੋਂ ਸੂਬੇ ਦੇ ਫੰਡ ਚੋਂ ਵੱਖਰੇ ਤੌਰ ਤੇ ਉਹ ਅਲੋਕੇਟ ਕਰ ਸਕਦੀ ਹੈ ਸਪੈਸ਼ਲੀ ਇਹ ਜਿਹੜਾ ਹੈ ਫੰਡ ਹੈ ਇਹ 2006 ਦੇ ਵਿੱਚ ਤਕਰੀਬਨ ਜਿਵੇਂ ਗਲਤ ਨਹੀਂ ਹੈ ਤਾਂ ਉਦੋਂ ਵਿੱਤ ਕਮਿਸ਼ਨ ਨੇ ਬਣਾਇਆ ਸੀ ਇਹ ਦੇਖਦੇ ਹੋਏ ਕਿ ਜਿਹੜੀਆਂ ਐਸੀਆਂ ਆਫਤਾਂ ਆਉਂਦੀਆਂ ਨੇ ਉਹਦੇ ਮੌਕੇ ਤੇ ਇਮੀਡੀਏਟ ਜਿਹੜਾ ਕੋਈ ਰੀਲੀਫ ਲੋਕਾਂ ਨੂੰ ਦੇਣ ਵਾਸਤੇ ਸੂਬਿਆਂ ਕੋਲ ਕੇਂਦਰ ਸਰਕਾਰ ਕੋਲ ਇਹ ਪੈਸਾ ਹੋਣਾ ਚਾਹੀਦਾ ਹੈ ਸੋ ਉਸ ਤਹਿਤ ਇਹ ਜਿਹੜਾ ਹੈ ਐਸਡੀਆਰਐਫ ਸਥਾਪਿਤ ਕੀਤਾ ਗਿਆ ਸੀ ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਹਦੀ ਜਲਦੀ ਤੋਂ ਜਲਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਇੱਕ ਵੇਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਮਾਪਦੰਡ ਬੜੇ ਪੁਰਾਣੇ ਬਣੇ ਹੋਏ ਮੁਆਵਜ਼ਾ ਬੜਾ ਘੱਟ ਹੈ ਪੂਰੀ ਫਸਲ ਮਰੇ ਦਾ ਮੇਰੇ ਸਾਹਮਣੇ ਕਿ ਮੈਂ ਗਲਤ ਨਹੀਂ ਤਾਂ 16000 ਰੁਪਇਆ ਜਿਹੜਾ ਮੁਆਵਜ਼ਾ ਜਿਹੜਾ ਰੱਖਿਆ ਗਿਆ ਜਿਹੜਾ ਨਾ ਮਤ ਹੈ ਇਹਦੇ ਨਾਲ ਤਾਂ ਕਿਸਾਨ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਤੇ ਨੁਕਸਾਨ ਦੀ ਪਰਪਰਾਈਤਾ ਕਿੱਥੋਂ ਹੋਏਗੀ ਸੋ ਇਸ ਲਈ ਇਹ ਦੁਬਾਰੇ ਰਵਾਈਜ਼ ਹੀ ਕੀਤਾ ਜਾਣਾ ਜਿਵੇਂ ਮਕਾਨ ਹੈ 1 ਲੱਖ ਰੁਪਏ ਚ ਕਿਹੜਾ ਮਕਾਨ ਬਣਦਾ ਹੈਗਾ ਨਵਾਂ ਸੋ ਉਹਦੇ ਵਾਸਤੇ ਵੀ ਰਵਾਈਜ਼ ਕੀਤਾ ਜਾਣਾ ਚਾਹੀਦਾ ਸੋ ਇੱਥੇ ਸੂਬਾ ਸਰਕਾਰ ਸਹੀ ਹੈਗੀ ਜਿਹੜੇ ਮਾਪਦੰਡ ਨੇ ਉਹ ਅੱਜ ਦੇ ਯੋਗ ਮੁਤਾਬਕ ਸਮੇਂ ਮੁਤਾਬਕ ਉਹਨਾਂ ਨੂੰ ਰਿਵਾਈਜ਼ ਕਰਨਾ ਚਾਹੀਦਾ ਹੈ ਪਰ ਇਹ ਵੀ ਹੈ ਨਾਲ ਵੀ ਸੂਬੇ ਨੇ ਵੀ ਆਪਦਾ ਹਿੱਸਾ ਪਾਉਣਾ ਹੁੰਦਾ ਹੈ ਤਕਰੀਬਨ 25% ਪੈਸਾ ਇਹਦੇ ਵਿੱਚ ਜੋ ਵੀ ਖਰਚਾ ਹੋਏਗਾ ਸੂਬਾ ਕਰੂਗੀ ਸੂਬੇ ਸਰਕਾਰ ਨੇ ਆਪਦੇ ਖਰਚ ਜਿਹੜਾ ਖਜ਼ਾਨੇ ਤੋਂ ਕੱਢਣਾ ਸੋ ਸੂਬਾ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੈਸੇ ਦੀ ਵਰਤੋਂ ਕਰਕੇ ਲੋਕਾਂ ਨੂੰ ਦਿੱਤੀ ਰਹੀ ਚਾਹੀਦੀ ਹੈ ਤੇ ਜਿਹੜਾ 1600 ਕਰੋੜ ਰੁਪਇਆ ਵੱਖਰੇ ਤੌਰ ਤੇ ਪ੍ਰਧਾਨ ਮੰਤਰੀ ਜਿੱਤਾ ਉਹ ਵੀ ਨਾ ਕਾਫੀ ਹੈ ਉਹਦੇ ਨਾਲ ਜਿਹੜਾ ਹੈ ਜਿੰਨਾ ਨੁਕਸਾਨ ਹੋਇਆ ਉਹਦੇ ਬਹੁਤ ਥੋੜੀ ਪਰਪਾਈ ਹੋ ਸਕਦੀ ਹੈ ਸਪੈਸ਼ਲੀ ਇਹ ਅੱਜ ਜਿਹੜਾ ਹੈ ਇਹ ਜੋ ਚਰਚਾਵਾਂ ਨਹੀਂ ਹੈ ਜੋ ਵੀ ਹੈ ਇਹ ਤੇ ਰੋਕ ਲਾ ਕੇ ਮੈਂ ਸਮਝਦਾ ਇਹ ਇੱਕ ਦੂਜੇ ਤੇ ਦੂਸ਼ਣ ਲਾਉਣ ਦੀ ਬਜਾਏ ਸੂਬਾ ਸਰਕਾਰ ਕੇਂਦਰ ਸਰਕਾਰ ਦੋਨੇ ਰਲ ਕੇ ਇਸ ਬੜੀ ਔਖੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਤੇ ਲੋਕਾਂ ਨੂੰ ਸਹਾਇਤਾ ਦੇਣ ਇਹੀ ਜਿਹੜੀਆਂ ਦੋਨਾਂ ਨੂੰ ਮੈਂ ਅਪੀਲ ਕਰਦਾ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ